ਕੀ ਨਾਮ ਹੈ ਤੁਹਾਡਾ ਜੀ?
ਜੈ ਸ਼੍ਰੀ ਰਾਮ ਜੀ, ਮੈਂ ਰਮਨ ਵਡੇਰਾ, ਸ਼ਿਵ ਸੈਨਾ ਪੰਜਾਬ ਪ੍ਰਧਾਨ ਯੂਥ।
ਅੱਜ ਅਰਥੀ ਫੂਕੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਾਕਿਸਤਾਨ ਦੀ ਘੋਰ ਨੋਟ ਤੇ ਨਿੰਦਿਆ ਕਰਦੇ ਹਾਂ ਕਿ ਜਿਹੜਾ ਇਹਨੇ ਘਿਨੌਣਾ ਕੰਮ ਕਰਾਇਆ, ਇਹ ਕਰਾਣੇ ਬੰਦ ਕਰੇ, ਇਹ ਸਾਡੇ ਨਾਲ ਸਿੱਧਾ ਮੱਥਾ ਲਾਵੇ ਜੀ। ਅਸੀਂ ਆਪਣੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਜੀ, ਸਾਨੂੰ ਭੇਜੇ ਬਾਰਡਰਾਂ ਤੇ, ਅਸੀਂ ਜਿੰਦਾ ਬੰਬ ਬਣ ਕੇ ਜਾਵਾਂਗੇ ਪਾਕਿਸਤਾਨ, ਇਹਨਾਂ ਦੀ ਧੱਜੀਆਂ ਉਡਾ ਕੇ ਆਵਾਂਗੇ। ਚਾਹੇ ਅਸੀਂ ਇਕੱਲੇ ਇਕੱਲੇ ਆ, ਫਿਰ ਵੀ ਨਹੀਂ ਅਸੀਂ ਡਰਦੇ। ਅਸੀਂ ਹਿੰਦੂ ਆ, ਮਰਨਾ ਨਹੀਂ ਪਸੰਦ ਕਰਦੇ, ਮਾਰਨਾ ਪਸੰਦ ਕਰਦੇ ਆ।
ਅੱਜ ਤੁਹਾਡੇ ਵੱਲੋਂ ਤਿਰੰਗਾ ਲਹਿਰਾਇਆ ਗਿਆ ਮਸਜਿਦ ਵਿੱਚ ਜਾ ਕੇ।
ਇਹ ਸਾਡੇ ਭਾਈਚਾਰਕ ਦੀ ਪ੍ਰਤੀਕ ਪ੍ਰਤੀਕ ਹੈ ਜੀ। ਤਿਰੰਗਾ ਸਰਬ ਸਾਂਝਾ ਜੀ, ਸਾਡੇ ਦੇਸ਼ ਦਾ ਨਿਸ਼ਾਨ ਹੈ ਜੀ। ਇਹ ਮਸਜਿਦ ਕੋਈ ਕਿਸੇ ਅਲੱਗ ਪੰਥ ਦੀ ਨਹੀਂ ਗੀ, ਸਾਡੀ ਸਾਰਿਆਂ ਦੀ ਆ। ਅਸੀਂ ਵੀ ਮਸਜਿਦ 'ਚ ਜਾਂਦੇ ਆ, ਉਹ ਸਾਡੇ ਹੀ ਭਾਈਚਾਰੇ 'ਚ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਭਾਈਚਾਰਕ ਸਾਂਝ ਨੂੰ ਕਾਇ- ਕਾਇਮ ਰੱਖੋ। ਜਿਹੜੀ ਉਹਨਾਂ ਨੇ ਕਾਨੂੰਨੀ ਹਰਕਤ ਕੀਤੀ ਆ, ਉਹਦੀ ਸਾਡੀ ਜਿਹੜੀ ਸੈਂਟਰ ਸਰਕਾਰ ਆ ਉਹ ਜਵਾਬ ਦੇਵੇ। ਮੋਦੀ ਜੀ ਨੂੰ ਇੱਕੋ ਹੀ ਬੇਨਤੀ ਆ, ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਪਾਣੀ ਜਿਹੜਾ ਆਪਾਂ ਸਾਂਝ ਚੱਲਦੀ ਆ, ਉਹ ਬੰਦ ਕੀਤਾ ਜਾਵੇ। ਜਿਹੜਾ ਵੀ ਵਪਾਰ ਆ, ਜਿਹੜੇ ਵੀ ਇੱਥੇ ਪਾਕਿਸਤਾਨ ਤੋਂ ਆਏ ਹੋਣ, ਉਹਨਾਂ ਦੇ ਵੀਜ਼ੇ ਵੀ ਕੈਂਸਲ ਕੀਤੇ ਜਾਣ। ਅਸੀਂ ਇਹੀ ਸਰਕਾਰ ਤੋਂ ਪੂਰੇ ਜ਼ੋਰ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਅਠਾਈ ਪਰਿਵਾਰ ਦੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਨੂੰ ਨਾਲੇ ਮੁਆਵਜ਼ਾ ਵੀ ਦਿੱਤਾ ਜਾਵੇ, ਉਹਨਾਂ ਦੇ ਘਰਾਂ 'ਚ ਨੌਕਰੀਆਂ ਵੀ ਦਿੱਤੀਆਂ ਜਾਣ, ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਵਧੀਆ ਢੰਗ ਨਾਲ ਕੀਤਾ ਜਾਵੇ। ਜੈ ਸ਼੍ਰੀ ਰਾਮ।
ਦਰਦਨਾਕ ਘਟਨਾ ਪਰਸੋਂ ਜੋ ਹੋਈ ਹੈ, ਉਸ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਨੂੰ ਚੋਟ ਪਹੁੰਚੀ ਹੈ, ਉਹਨਾਂ ਦੇ ਕਈ ਜੀ ਚਲੇ ਗਏ ਨੇ। ਅੱਜ ਉਸ ਘਟਨਾ ਦਾ, ਜੋ ਪਾਕਿਸਤਾਨ ਤੋਂ ਆਏ ਆਤੰਕਵਾਦੀਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਸ ਦਾ ਅਸੀਂ ਅੱਜ ਸਮਰਾਲੇ ਦੇ ਮੇਨ ਚੌਂਕ ਦੇ ਵਿੱਚ ਪਾਕਿਸਤਾਨ ਦਾ ਪੁਤਲਾ ਫੂਕਿਆ ਔਰ ਸਾਰੇ ਬਾਜ਼ਾਰ ਨੇ, ਸਾਰੇ ਹੀ ਸੰਸਥਾਵਾਂ ਨੇ ਇਸ ਘਟਨਾ ਦੀ, ਜੋ ਨਿੰਦਣਯੋਗ ਘਟਨਾ ਹੈ, ਉਸ ਦਾ ਸਭ ਨੇ ਪੁਰਜੋਰ ਹੰਗਾਰਾ ਭਰਿਆ ਹੈ। ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇੱਥੇ ਸਮਰਾਲਾ ਚੌਂਕ ਦੇ ਵਿੱਚ ਪਾਕਿਸਤਾਨ ਦੀ ਹਾਏ ਹਾਏ, ਪਾਕਿਸਤਾਨ ਦਾ ਮੁਰਦਾ ਫੂਕਿਆ ਹੈ ਜੀ। ਔਰ ਮੈਂ ਜਿੰਨੇ ਵੀ ਇਹ ਦਹਿਸ਼ਤਗਰਦ ਨੇ, ਆਤੰਕਵਾਦ ਨੇ, ਇਹਨਾਂ ਨੇ ਪੱਚੀ ਤੀਹ ਪਰਿਵਾਰਾਂ ਨੂੰ ਨਿਸ਼ਾਨਾ ਨਹੀਂ ਬਣਾਇਆ, ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਨੂੰ ਲਲਕਾਰਿਆ ਹੈ ਔਰ ਹਿੰਦੁਸਤਾਨ ਦਾ ਇੱਕ ਇੱਕ ਨਾਗਰਿਕ ਇਸ ਘਟਨਾ ਦਾ ਅੰਜਾਮ ਦੇਣ ਲਈ ਤਿਆਰ ਬੈਠਾ ਹੈ। ਮੈਨੂੰ ਆਸ ਹੈ ਆਪਣੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਔਰ ਅਮਿਤ ਸ਼ਾਹ ਤੋਂ, ਜੋ ਕਿ ਸਾਡੇ ਗ੍ਰਹਿ ਮੰਤਰੀ ਨੇ, ਔਰ ਜਲਦੀ ਹੀ ਇਹ ਐਕਸ਼ਨ ਲੈਣਗੇ। ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਸੇਵਾ ਸਿੰਘ ਐਮਸੀ ਜੀ, ਸਮਰਾਲਾ।
ਕੀ ਕਹਿਣਾ ਚਾਹੁੰਦੇ ਹੋ, ਰੋਸ ਪ੍ਰਦਰਸ਼ਨ ਕੀਤਾ ਗਿਆ ਅੱਜ?
ਅੱਜ ਅਸੀਂ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਪ- ਅ, ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਆਤੰਕਵਾਦੀਆਂ ਨੇ ਸਾਡੇ ਜਿਹੜੇ ਭਾਰਤ ਦੇ ਅਠਾਈ ਨੌ ਅ, ਜਿਹੜੇ ਭਾਰਤ ਵਾਸੀ ਸੀਗੇ, ਉਹਨਾਂ ਨੂੰ ਜਿਹੜਾ ਉੱਥੇ ਗੋਲੀ ਮਾਰ ਕੇ ਹਾਲਾਤ ਹਲਾਕ ਕੀਤਾ ਆ, ਅਸੀਂ ਉਹਦਾ ਪੁਰਜੋਰ ਵਿਰੋਧ ਕਰਦੇ ਹਾਂ। ਔਰ ਉਸ ਵਿਰੋਧ ਦੇ ਵਿੱਚ ਅੱਜ ਅੱਜ ਅਸੀਂ ਉਰੇ ਪੁਤਲਾ ਫੂਕਿਆ। ਪੁਤਲਾ ਫੂਕਣ ਦੇ ਨਾਲ ਸਾਰੀਆਂ ਜਿੰਨੀਆਂ ਵੀ ਸਾਡੀ ਸਿਆਸੀ ਪਾਰਟੀਆਂ ਨੇ, ਸਾਰਿਆਂ ਨੇ ਇਕਜੁੱਟ ਹੋ ਕੇ ਪੁਤਲਾ ਫੂਕਿਆ ਔਰ ਉਹਦੇ ਵਿੱਚ ਸਾਡੇ ਨਾਲ ਮੁਸਲਿਮ ਭਾਈਚਾਰਾ ਜਿਹੜਾ ਉਹ ਵੀ ਸਾਡੇ ਨਾਲ, ਉਹਨਾਂ ਨੇ ਪਾਕਿਸਤਾਨ ਦਾ ਪੁਰਜੋਰ ਵਿਰੋਧ ਕੀਤਾ ਹੈ। ਔਰ ਅਸੀਂ ਸੈਂਟਰ ਸਰਕਾਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਅਠਾਈ ਪਰਿਵਾਰਾਂ ਨੂੰ, ਅਠਾਈ ਪਰਿਵਾਰ ਨਹੀਂ, ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਨੂੰ ਜਿਹੜਾ ਉਹਨਾਂ ਨੇ ਇੱਕ ਝੰਜੋੜ ਕੇ ਰੱਖਦਾ ਆ, ਉਹਦਾ ਬਦਲਾ ਜਿਹੜਾ ਬਹੁਤ ਛੇਤੀ ਲੈ ਲੈਣਾ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ ਜੀ?
मेरा नाम मोइनुद्दीन है, मैं यहीं समराला की जामा मस्जिद में इमामत करता हूँ, नमाज़ पढ़ाता हूँ।
जो कश्मीर में कत्लेआम हुआ था, क्या कहना चाहते हो उसके बारे में?
जी जी। उसके बारे में हम हिंदुस्तानी ही नहीं बल्कि पूरी दुनिया इसकी मजम्मत करती है और ख़ास तौर से मुसलमान तो इसकी मजम्मत पूरी करता है और हमारे पंजाब वाले बिल्कुल मजम्मत करते हैं खुलकर, क्योंकि ये काम इतना गलत हुआ है, ये बहुत बड़ा हादसा है हमारे लिए। तो इसका पुर पुरजोर हम मजम्मत करते हैं, मुखालफत करते हैं इसकी, और ऐसा आगे ना हो इसके लिए हम अपनी सरकार से जो है दरख्वास्त करते हैं कि पूरा इंतज़ाम इसका किया जाए।
आज मस्जिद में तिरंगा भी लहराया गया है।
जी जी जी। तिरंगा तो हमारी एक शान है, तिरंगा तिरंगा तो हम हर वक्त लहराएंगे और लहराते रहेंगे इंशाअल्लाह, जब तक हमारी जान में जान है।
मतलब ये कि जो इन आतंकवादी जो हमला हुआ है, ये हिंदू मुसलमान भाईचारे को खत्म करने के लिए
जी जी। जी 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 बिल्कुल सही बात है। ये आप, आप, आपस में लड़ाने के लिए और आपसी भाईचारगी को ख़त्म करने के लिए ये काम किया गया है और ऐसा हम होने नहीं देंगे। हम बिल्कुल साथ साथ खड़े हैं, सभी के साथ में खड़े हुए हैं।
जैसे कि पूरे देश में पाकिस्तान के खिलाफ नारेबाजी हो रही है, आप इसके बारे में क्या बोलेंगे?
जी जी बिल्कुल हम भी उसी के साथ में हैं, साथ में खड़े हुए हैं सभी के, और हम भी इसकी मजम्मत करते हैं।
ਡਾਕਟਰ ਅਸ਼ੋਕ ਕੁਮਾਰ ਸ਼ਰਮਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ?
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਜਿਹੜੇ ਬੇਗੁਨਾਹ ਬੰਦਿਆਂ ਨੂੰ ਸਿਰਫ ਧਰਮ ਦੇ ਆਧਾਰ ਤੇ ਮਾਰਿਆ ਗਿਆ, ਇਹ ਬਹੁਤ ਬੜੀ ਮੰਦਭਾਗੀ ਜਿਹੜੀ ਘਟਨਾ ਪਹਿਲਗਾਮ 'ਚ ਹੋਈ ਹੈ। ਇਹ ਰੋਸ ਪ੍ਰਦਰਸ਼ਨ ਇਸ ਲਈ ਕੀਤਾ ਕਿ ਅਸੀਂ ਉਹਨਾਂ ਨੂੰ ਪਤਾ ਲੱਗੇ ਕਿ ਉਹ ਇਕੱਲੇ ਉਹ ਪਰਿਵਾਰ ਨਹੀਂ ਮਰੇ, ਅਸੀਂ ਵੀ ਆਪਣੇ ਆਪ ਨੂੰ ਮਰਿਆ ਹੀ ਸਮਝਦੇ ਹਾਂ, ਕਿਉਂਕਿ ਅਸੀਂ ਜਿਵੇਂ ਮੋਦੀ ਜੀ ਨੇ ਬੜੇ ਫੈਸਲੇ ਲਏ ਆ ਕਿ ਪਾਣੀ ਦਾ ਵੀ ਸਸਪੈਂਡ ਕੀਤਾ, ਹੋਰ ਸਾਰੇ ਵੀਜ਼ਿਆਂ ਦੀ ਗੱਲ ਵੀ ਕੀਤੀ ਹੈ। ਹੁਣ ਸਮਾਂ ਆ ਗਿਆ ਕਿ ਗਿਆਰਾਂ ਦਾ ਜਿਹੜਾ ਸਾਨੂੰ ਉਹਨਾਂ ਨੇ ਸ਼ਗਨ ਪਾਇਆ, ਉਹ ਇੱਕ ਸੌ ਇੱਕ ਕਰਕੇ ਮੋੜਨਾ ਚਾਹੀਦਾ। ਪਾਕਿਸਤਾਨ ਦੇ ਟੋਟੇ ਕਰ ਦੇਣੇ ਚਾਹੀਦੇ ਨੇ ਕਿ ਜਿਹੜਾ ਕਸ਼ਮੀਰ ਦਾ ਰੋਜ਼ ਮਸਲਾ ਚੱਲਦਾ, ਉਹ ਕਸ਼ਮੀਰ ਜਿਹੜਾ ਉਹ ਵੀ ਕਬਜ਼ਾ ਕੀਤਾ, ਉਹ ਵੀ ਛਡਾਉਣ ਦੀ ਲੋੜ ਆ ਅੱਜ, ਤਾਂ ਕਿ ਪਾਕਿਸਤਾਨ ਨੂੰ ਪਤਾ ਲੱਗੇ ਕਿ ਜਦ ਜਦ ਅਸੀਂ ਪੰਗਾ ਲਿੱਤਾ ਹਿੰਦੁਸਤਾਨ ਨਾਲ, ਉਹ ਮਹਿੰਗਾ ਪੈਂਦਾ ਹੈ।